ਦੇ ਇੰਡੀਆ ਬਹੁਤ ਵਧੀਆ ਪਰਫਾਰਮੈਂਸ ਰਹੀ ਪਹਿਲੇ ਮੈਚ ਤੋਂ ਲੈ ਕੇ ਪਹਿਲਾ ਮੈਚ ਨਿਊਜ਼ੀਲੈਂਡ ਨਾਲ ਸੀ ਅਸੀਂ ਜਿਹੜਾ ਜਿੱਤਿਆ ਪੂਲ ਦਾ ਪਹਿਲਾ ਮੈਚ ਬੜਾ ਜਿਤਨਾ ਜ਼ਰੂਰੀ ਹੁੰਦਾ ਔਰ ਲਾਸਟ ਮੈਚ ਆਸਟ੍ਰੇਲੀਆ ਨਾਲ ਸੀ ਪੂਲ ਦਾ ਉਹ ਵੀ ਅਸੀਂ ਜਿੱਤ ਕੇ ਕੁਆਟਰਫਾਈਲਡ ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ ਅਤ ਆਧੁਨਿਕ ਯੰਤਰਾਂ ਦੇ ਨਾਲ ਲੈਸ 143 ਅਤ ਆਧੁਨਿਕ ਵਾਹਨ ਪੰਜਾਬ ਪਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਫ ਫਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ ਹੇਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਦੇ ਵਿੱਚ ਬਹੁਤ ਪਾਵਰ ਆ ਮੋਰਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ ਜਿਹਦੇ ਵਿੱਚ ਆਪਾਂ ਇੱਕ ਸਟਰਕਚਰ ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ 30 ਕਿਲੋਮੀਟਰ ਵਾਲੀ ਗੱਡੀ ਖਨੋਂ ਆਉਂਦੀ ਹੈ ਜਾਂਦੀ ਮਿਲੂਗੀ ਕੋਈ ਟਰੱਕ ਖੜਾ ਹੈ ਖਰਾਬ ਹੋਇਆ ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ ਫਾਈਨਲ ਦੇ ਵਿੱਚ ਕੁਆਲੀਫਾਈ ਕੀਤਾ ਕੁਆਟਰਫਾਈਨਲ ਮੈਚ ਜਿਹੜਾ ਅਸੀਂ ਬਹੁਤ ਵਧੀਆ ਖੇਡੇ ਕਿਉਂਕਿ ਸਾਡੇ ਇੱਕ ਪਲੇਅਰ ਨੂੰ ਰੋਹਿਤ ਨੂੰ ਰੈੱਡ ਕਾਰਡ ਹੋ ਗਿਆ ਸੀ ਪਹਿਲੇ ਕੁਆਟਰ 'ਚ ਹੀ ਉਸ ਤੋਂ ਬਾਅਦ ਜਿਹੜੇ ਬਾਕੀ ਚਾਰ ਤਿੰਨ ਕੁਆਟਰ ਨੇ ਉਹ ਵੀ ਅਸੀਂ 10 ਪਲੇਅਰਾਂ ਨਾਲ ਖੇਡੇ ਔਰ ਮੈਂ ਤਾਂ ਇਹ ਵੀ ਸਮਝਦਾ ਆਂ ਕਿ ਔਨ ਨੰਬਰ ਅਸੀਂ 10 ਪਲੇਅਰ ਸੀ ਪਰ ਸ਼੍ਰੀਜੀਸ਼ ਨੇ ਜਿੱਦਾਂ ਦਾ ਰੋਲ ਪਲੇ ਕੀਤਾ ਅਸੀਂ 11 ਦੇ 11 ਸੀ ਔਰ ਪਲੈਂਟੀ ਸ਼ੂਟਆਊਟ ਤੇ ਅਸੀਂ ਉਹ ਮੈਚ ਜਿੱਤਿਆ ਕੱਲ ਦਾ ਮੈਚ ਬੜਾ ক্লোਜ਼ ਮੈਚ ਰਿਹਾ ਜਿੱਦਾਂ ਦਾ ਇੱਕ ਸੈਮੀਫਾਈਨਲ ਮੈਚ ਹੋਣਾ ਚਾਹੀਦਾ ਹੈ ਉਦਾਂ ਦਾ ਮੈਚ ਹੋਇਆ ਔਰ ਬਹੁਤ ক্লোਜ਼ ਮੈਚ ਸੀ ਕੁਝ ਚਾਂਸ ਜਿਹੜੇ ਅਸੀਂ ਮਿਸ ਕੀਤੇ ਜਿਹੜੇ ਕੁਝ ਹਾਫ ਚਾਂਸ ਸੀ ਉਹ ਕਨਵਰਟ ਹੋ ਗਏ ਜਰਮਨੀ ਦੇ ਇਸ ਕਰਕੇ ਜਿਹੜਾ ਰਿਜ਼ਲਟ ਕੱਲ ਦਾ 3-2 ਰਿਹਾ ਔਰ ਅਗਲਾ ਮੈਚ ਜਿਹੜਾ ਸਾਡਾ ਸਪੇਨ ਨਾਲ ਆਲਾ ਸਪੇਨ ਜਿਹੜੀ ਹੈ ਬਿਲਕੁਲ ਆਪਣੇ ਪੂਲ ਚੋਂ ਚੌਥੇ ਨੰਬਰ ਤੇ ਕੁਆਲੀਫਾਈ ਕੀਤੀ ਹੈ ਉਹ ਜਿਆਦਾ ਵਧੀਆ ਪਰਫਾਰਮੈਂਸ ਉਹਦੀ ਟੂਰਨਾਮੈਂਟ ਦੇ ਵਿੱਚ ਨਹੀਂ ਰਹੀ ਪਰ ਸਾਡੀ ਜਿਹੜੀ ਪਰਫਾਰਮੈਂਸ ਉਹ ਬਹੁਤ ਵਧੀਆ ਰਹੀ ਹੈ ਉਹ ਮੈਨੂੰ ਲੱਗਦਾ ਹੈ ਕਿ ਟੋਕੀਓ 올림픽 ਦਾ ਜਿਹੜਾ ਮੈਡਲ ਆ ਬ੍ਰਾਉਨਜ਼ ਮੈਡਲ ਉਹ ਅਸੀਂ 올ੰਪੀ ਦੇ ਵਿੱਚ ਰਿਪੀਟ ਕਰਾਂਗੇ ਹਾਂ ਸਰ ਫਿਰ ਵੀ ਕਿਤਨੇ ਕਿਤੇ ਲੱਗਦਾ ਵੀ ਜਿਹੜਾ ਖਿਡਾਰੀ ਜਿਸ ਤਰ੍ਹਾਂ ਕੀ ਕੱਲ ਸੈਮੀਫਾਈਨਲ ਸੀ ਉਹਦੇ ਵਿੱਚ ਵੀ ਖਿਡਾਰੀਆਂ ਨੂੰ ਆਪਣੀ ਜਿਹੜੀ ਕਿ ਸੰਤੁਲਨ ਬਣਾ ਕੇ ਰੱਖਣਾ ਚਾਹੀਦਾ ਪਰ ਜੇਕਰ ਦੇਖਿਆ ਜਾਵੇ ਹੁਣ ਬ੍ਰੌਂਜ਼ ਮੈਡਲ ਦੇ ਲਈ ਮੁਕਾਬਲਾ ਤੇ ਉਹਦੇ ਵਿੱਚ ਇੱਕ ਖਿਡਾਰੀ ਕਿਦਾਂ ਪ੍ਰੈਸਰ ਕਰਦਾ ਦੇਖੋ ਫਿਜ਼ੀਕਲੀ ਵੀ ਅਸੀਂ ਫਿੱਟ ਹਾਂ ਮੈਂਟਲੀ ਵੀ ਅਸੀਂ ਬਹੁਤ ਜ਼ਿਆਦਾ ਦੱਸਿਆ ਕਿ ਅਸੀਂ ਕਿ ਬਹੁਤ ਜ਼ਿਆਦਾ ਫਿੱਟ ਹਾਂ ਸਪੈਸ਼ਲੀ ਜੇ ਕੱਲ ਦੇ ਮੈਚ ਦੀ ਗੱਲ ਕੀਤੀ ਲਾਸਟ ਸੈਕਿੰਡ ਤੱਕ ਅਸੀਂ ਲਾਸਟ ਸ਼ਾਟ ਜਿਹੜਾ ਗੋਲ ਦੇ ਉੱਤੇ ਇੰਡੀਆ ਨੇ ਲਿਆ ਔਰ ਇਹ ਡੇਢ ਸੈਕਿੰਡ ਰਹਿਦਾ ਸੀ ਜਦੋਂ ਅਸੀਂ ਸ਼ਾਟ ਲਿਆ ਜਿਉ ਗੋਲ ਹੋ ਜਾਂਦਾ ਗੋਲਕੀਪਰ ਥੱਲੇ ਸੀ ਜੇ ਜਿਆਦਾ ਮੇਲਾ ਦਾ ਵਿਕਰਤ ਅੱਧਾ ਫੁੱਟ ਸ਼ਾਇਦ ਬਾਹਰ ਹੋਣੀ ਹੈ ਬੋਲ ਦੇ ਉੱਤੋਂ ਚਲ ਗਈ ਬੋਲ ਮੇਲਾ ਜੇ ਅੰਦਰ ਹੁੰਦਾ ਤੇ ਅੱਜ ਅਸੀਂ ਫਾਈਨਲ ਚ ਖੇਡਦੇ ਤੇ ਮੈਡਲ ਸਾਡਾ ਪੱਕਾ ਹੁੰਦਾ ਕੋਈ ਗੱਲ ਨਹੀਂ ਏਡੀ ਕੋਈ ਇੰਨੀ ਮਾੜੀ ਸਾਡੀ ਪਰਫਾਰਮੈਂਸ ਰਹੀ ਨਹੀਂ ਕਿਸੇ ਵੀ ਮੈਚ ਕੱਲ ਦਾ ਜਿਹੜਾ ਮੈਚ ਹੈ ਬ੍ਰੌਂਜ਼ ਮੈਡਲ ਮੈਚ ਮੇਰੇ ਕੈਲਕੂਲੇਸ਼ਨ ਹਿਸਾਬ ਨਾਲ ਵਨ ਸਾਈਡਡ ਅਸੀਂ ਜਿੱਤਾਂਗੇ ਸਰਜੇਸ਼ ਜੀ ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ ਸਰਜੇਸ਼ ਨੇ ਐਲਾਨ ਕਰਤਾ ਸੀ ਕਿ ਉਹ ਹੁਣ ਰਿਟਾਇਰਮੈਂਟ ਤੇ ਜਾ ਰਹੇ ਨੇ ਤੇ ਨੌਜਵਾਨਾਂ ਨੂੰ ਕਿਸ ਤਰ੍ਹਾਂ ਨਾਲ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ ਕੁਛ ਰਿਜੇਸ਼ ਦੀ ਪਰਫਾਰਮੈਂਸ ਜਿਹੜੀ 2011 ਤੋਂ ਲੈ ਕੇ ਅੱਜ 2024 ਆ ਗਿਆ ਬਹੁਤ ਵਧੀਆ ਹਰ ਇਕੱਲੇ ਇਕੱਲੇ ਮੈਚ ਦੇ ਇਕੱਲੇ ਇਕੱਲੇ ਜਿਹੜਾ ਵੀ ਅਟੈਕ ਉੱਤੇ ਇੱਕ ਕੰਧ ਵਾਂਗੂ ਬਣ ਕੇ ਹਮੇਸ਼ਾ ਗੋਲ ਦੇ ਅੱਗੇ ਖੜਾ ਰਿਹਾ ਔਰ ਬਹੁਤ ਵਧੀਆ ਪਰਫਾਰਮੈਂਸ ਰਹੀ ਹੈ ਬਹੁਤ ਵਧੀਆ ਡਿਸੀਜਨ ਉਹਦਾ ਮੈਂ ਮੁਬਾਰਕਾਂ ਦੇਣਾ ਸ਼੍ਰੀਜੇਸ਼ ਨੂੰ ਉਹਦੀ ਪਰਫਾਰਮੈਂਸ ਕਰਕੇ ਹਜੇ ਤੱਕ ਜਿੰਨੀ ਵੀ ਥਰੂਆਊਟ ਉਹਦਾ ਕੈਰੀਅਰ ਸੀ ਔਰ ਸਭ ਤੋਂ ਵੱਡੀ ਜਿਹੜੀ ਛਲਾਗਾ ਯੋਗ ਇਹ ਹੈ ਕਿ ਉਹਨੇ ਪਹਿਲਾ ਪਲੇਅਰ ਹੋਊਗਾ ਹੌਕੀ ਦੇ ਵਿੱਚ ਜਿੰਨੂੰ ਰਿਟਾਇਰਮੈਂਟ ਜਿਹਨੇ ਅਨਾਉਂਸ ਕੀਤੀ ਜਿਹੜਾ ਰਿਟਾਇਰਮੈਂਟ ਲੈ ਰਿਹਾ ਆਦਰਵਾਇਜ਼ ਐਕਸੀਡੈਂਟ ਹੀ ਹੁੰਦਾ ਹੈ ਹਾਕੀ ਦੇ ਵਿੱਚ ਵੀ ਅਨ ਟਾਈਮਲੀ ਜਿਹੜਾ ਪਲੇਅਰ ਨੂੰ ਐਗਜ਼ਿਟ ਜਿਹੜਾ ਡੋਰ ਦਿਖਾਇਆ ਜਾਂਦਾ ਹੈ ਫਿਟਨੈਸ ਦਾ ਕਈ ਵਾਰੀ ਕਾਫੀ ਵੱਡਾ ਸਵਾਲ ਹੁੰਦਾ ਕਿਉਂਕਿ ਇੱਕ ਜਿਹੜਾ ਗੋਲ ਕੀਪਰ ਹੁੰਦਾ ਉਸ ਲਈ ਸਭ ਤੋਂ ਵੱਡੀ ਗੱਲ ਫਿਟਨੈਸ ਹੀ ਹੁੰਦੀ ਹੈ ਆ ਸਭ ਪਲੇਅਰਾਂ ਵਾਸਤੇ ਫਿਟਨੈਸ ਦੀ ਗੱਲ ਆ ਸ਼੍ਰੀ ਜੀਸ਼ ਨੇ ਇਸ ਉਮਰ ਦੇ ਵਿੱਚ ਜਿਹੜੀ ਆ ਇੰਨੀ ਵਧੀਆ ਫਿਟਨੈਸ ਜਿਹੜੀ ਹਮੇਸ਼ਾ ਹੀ ਬਰਕਰਾਰ ਰੱਖੀ ਆ ਕਿਉਂਕਿ ਹਮੇਸ਼ਾ ਹੀ ਉਹਨੂੰ ਟੀਮ ਵਾਸਤੇ ਖੇਡਿਆ ਟੀਮ ਦੇ ਇੱਕ ਜਿਹੜਾ 12ਵਾਂ ਪਲੇਅਰ ਆ 12ਵੇਂ ਪਲੇਅਰ ਵਾਸਤੇ ਇੱਕ ਖੇਡਦਾ ਦੇ। ਸਰ ਕਿਸ ਤਰ੍ਹਾਂ ਦੇਖਦੇ ਹੋ ਕਿ ਸਰਜੇਸ਼ ਇਸ ਤਰ੍ਹਾਂ ਲੱਗ ਰਿਹਾ ਹੈ ਵੀ ਜਿਸ ਤਰ੍ਹਾਂ ਇੰਗਲੈਂਡ ਨੂੰ ਕਿਤੇ ਉਰਾ ਹੀ ਨਹੀਂ ਸੀ ਦੇ ਰਿਹਾ ਗੋਲ ਕਰਨ ਵਾਸਤੇ। ਨਹੀਂ ਇੰਗਲੈਂਡ ਨੂੰ ਤਾਂ ਸਾਰੇ ਤਾਂ ਸਾਰੇ ਸ੍ਰੀਜੇਸ਼ ਨੇ ਹੀ ਰੋਕਿਆ ਜੀ। ਬਹੁਤ ਜ਼ਿਆਦਾ ਉਹਦੇ ਜਿਹੜੇ ਪੈਨਟਰੀਸ਼ਨ ਸੀ ਗੋਲ ਤੇ ਸ਼ੂਟ ਆਊਟ ਸੀ ਇੰਗਲੈਂਡ ਦੇ ਗ੍ਰੇਟ ਬ੍ਰਿਟੇਨ ਦੇ ਉਹ ਸਾਰੇ ਦੇ ਸਾਰੇ ਜਿਹੜੇ ਆ ਸ੍ਰੀਜੇਸ਼ ਵੱਲੋਂ ਹੀ ਸੇਵ ਕੀਤੇ ਗਏ ਉਸ ਤੋਂ ਬਾਅਦ ਪਲੈਂਟੀ ਸ਼ੂਟ ਆਊਟ ਆ ਜਿਹੜੇ ਦੋ ਲਗਾਤਾਰ ਉਹਨੇ ਰੋਕੇ ਉਹਦੇ ਤੇ ਜਿੱਤ ਮਿਲ ਗਈ ਸਾਨੂੰ। ਵਿਨੈਸ਼ ਫੋਗਾਟ ਅਨਫੋਰਚਿਊਨਿ ਮੈਚ ਤੋਂ ਪਹਿਲਾਂ ਹੀ ਉਹਨਾਂ ਨੂੰ ਕਹਿ ਦਿੱਤਾ ਗਿਆ ਅੱਜ ਵੀ ਉਹ ਨਹੀਂ ਖੇਡ ਸਕਦੇ ਆ ਦੇਖੋ ਅੱਜ ਅਸੀਂ ਸਾਰੇ ਵੇਟ ਕਰ ਰਹੇ ਹਾਂ ਪੂਰੀ ਇੰਡੀਆ ਜਿਹੜੀ 140 ਕਰੋੜ ਦੀ ਆਬਾਦੀ ਦਾ ਦੇਸ਼ ਹੈ ਸਾਰਾ ਵੇਟ ਕਰ ਰਿਹਾ ਕਿ ਅੱਜ ਜਿਹੜਾ 골ਡ ਮੈਡਲ ਆਊਗਾ ਵਿਨੇਸ਼ ਫੋਗਟ ਲੈ ਕੇ ਆਊਗੀ ਪਰ ਅਨਫੋਰਚੂਨੇਟਲੀ ਉਹਨਾਂ ਨੂੰ ਫਾਈਨਲ ਤੋਂ ਪਹਿਲਾਂ ਜਿਹੜਾ ਡਿਸਕਵਾਲਿਫਾਈ ਕੀਤਾ ਜਾ ਰਿਹਾ ਔਰ ਮਿਲਦਾ ਕੁਝ ਗ੍ਰਾਮ ਜਿਹੜਾ ਵੇਟ ਕਰਕੇ ਕੀਤਾ ਯਾਰ ਇਹਦੇ ਚ ਕੁਝ ਨਾ ਕੁਝ ਤਾਂ ਪ੍ਰੋਵੀਜ਼ਨ ਹੋਊਗਾ ਕਿ ਅਪੀਲ ਕੀਤੀ ਜਾਵੇ ਕਿ ਉਹ ਫਾਈਨਲ ਖੇਡ ਸਕੇ ਅਸੀਂ ਉਮੀਦ ਕਰਦੇ ਹਾਂ ਹਜੇ ਵੀ ਕੋਈ ਨਾ ਕੋਈ ਇਦਾਂ ਦਾ ਪ੍ਰੋਵੀਜ਼ਨ ਹੋਊਗਾ ਉਹ ਅਪੀਲ ਕਰਨ ਤੇ ਫਾਈਨਲ ਖੇਡਣ ਤਾਂ ਅਸੀਂ ਸਾਰੇ ਸਾਰੇ ਫਾਈਨਲ ਇੰਜੋਏ ਕਰੀਏ। ਰੈਫਰੀ ਨੂੰ ਇੱਕ ਵਾਰੀ ਰਿਵਿਊ ਕਰ ਲੈਣਾ ਚਾਹੀਦਾ ਕਿਉਂਕਿ ਵੇਟ ਦੁਬਾਰਾ ਥੋੜੇ ਦੇਰ ਬਾਅਦ ਵੀ ਜੇਕਰ ਕੀਤਾ ਜਾਵੇ ਤਾਂ ਹੋ ਸਕਦਾ ਵੀ ਉਹਦਾ ਵੇਟ ਬਣਾ। ਦੇਖੋ ਹੁਣ ਇਸ ਗੇਮ ਦੇ ਜਾਦੇ ਰੂਲ ਮੈਨੂੰ ਨਹੀਂ ਪਤਾ ਪਰ ਇਹ ਹੈਰਾਨੀ ਵਾਲੀ ਗੱਲ ਹੈ ਕਿ ਜਿਹੜਾ ਪਿਛਲੇ ਇਨ ਬਾਊਟ ਖੇਡ ਕੇ ਆ ਰਹੀ ਆ ਉਹ ਸੇਮ ਵੇਟ ਦੇ ਵਿਚ ਆ ਰਹੀ ਆ ਫਾਈਨਲ ਤੋਂ ਬਾਅਦ ਜਿਹੜਾ ਪਹਿਲਾ ਹੋਇਆ ਉਹ ਕੁਝ ਨਾ ਕੁਝ ਰੂਲ ਜਿਹੜੇ ਫਲੈਕਸੀਬਲ ਹੋਣੇ ਚਾਹੀਦੇ ਆ ਕਿ ਸੇਮ ਈਵੈਂਟ ਆ ਓਲੰਪਿਕ ਗੇਮਸ ਦਾ ਸੇਮ ਲੜਕੀ ਹੈ ਉਹ ਉਹੀ weight ਹੋ ਰਿਹਾ ਜੇ 100 ਗ੍ਰਾਮ ਉੱਤੇ ਥੱਲੇ ਜਿਹੜਾ ਹੋਇਆ ਉਹ ਇਹ ਜ਼ਰੂਰ ਹੈ ਕਿ ਇਨਕੁਆਰੀ ਦਾ ਜ਼ਰੂਰ ਵਿਸ਼ੇ ਆ ਪਰ ਇਹ ਖੇਡਣ ਦੇ ਵਿੱਚ ਜਿਹੜੀ ਆ ਜਿਹੜਾ ਅਲਾਉ ਕਰਨਾ ਚਾਹੀਦਾ ਔਰ ਜਿਹੜੀ ਪੂਰੀ ਦੁਨੀਆ ਵੇਟ ਕਰ ਰਹੀ ਉਹਨਾਂ ਦੇ ਮੈਚ ਦਾ ਇਹ ਦੇਖਣਾ ਚਾਹੀਦਾ ਦੇਸ਼ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣ ਕੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X ਔਰ WhatsApp channel par